ਏਡੇ ਏਡੇ ਵੱਡੇ ਖਰੋੜੇ ਇਹ ਭਾਜੀ ਤੁਹਾਨੂੰ ਕਿਤੇ ਨਹੀਂ ਮਿਲਣੇ, ਇਹ ਬਸ ਮਿਲਣੇ ਆ ਬਟਾਲੇ ਪੁੰਨੂ ਚਿਕਨ ਵਾਲੇ ਕੋਲ।
ਓਏ ਹੋਏ ਹੋਏ,
ਮੈਂ ਕਹਿੰਦਾ ਭਾਜੀ ਆਹ ਸਾਈਜ਼ ਚੈੱਕ ਕਰ ਲਓ, ਪੂਰਾ ਮਿਹਨਤ ਲਾ ਕੇ ਸਾਫ਼ ਕੀਤਾ ਜੇ।
ਵਾਹ ਬਈ ਵਾਹ, ਸਾਈਜ਼ ਮਹਾਰਾਜ ਚੰਗਾ ਤਗੜਾ ਜੇ।
ਨਿਕਲਦੀ ਕਿ ਅੱਗ,
ਓਏ ਹੋਏ ਹੋਏ ਹੋਏ,
ਇਹ ਅੱਗ ਪੁੰਨੂ ਕੱਢਦਾ ਵਾ, ਐਵੇਂ ਦੂਰ ਦੂਰ ਤੱਕ ਅੱਗ ਲੱਗੀ, ਕਿਤੇ ਵਾਲ ਨਹੀਂ ਆਊਗਾ, ਕਿਤੇ ਕੁਝ ਨਹੀਂ ਆਊਗਾ, ਪੂਰਾ ਸਾਫ਼ ਕੀਤਾ ਖਰੋੜਾ ਵਾ।
ਹਾਂ ਸਹੀ ਹੈ ਜੀ।
ਭਾਜੀ ਗਾਹਕ ਨੂੰ ਚੀਜ਼ ਖਵਾਉਣੀ ਸਾਫ਼ ਕੀਤੀ ਹੋਈ ਪੂਰੀ ਫੁੱਲ। ਭਾਜੀ ਅਸੀਂ ਸਭ ਤੋਂ ਪਹਿਲਾਂ ਆਪਣੇ ਖਰੋੜਿਆਂ ਨੂੰ ਕਰਾਂਗੇ ਵਾਸ਼। ਇਹਨਾਂ ਨੂੰ ਭਾਜੀ ਮਲ ਮਲ ਕੇ ਧੋਣਾ ਚੰਗੀ ਤਰ੍ਹਾਂ, ਮਲ ਮਲ ਕੇ ਪਤਾ ਲੱਗੇ ਕਿ ਆਹ ਖਰੋੜੇ ਧੋਤੇ ਸੀ।
ਵਾਹ ਬਈ ਵਾਹ, ਓਏ ਹੋਏ,
ਕੱਲਾ ਕੱਲਾ ਪੀਸ ਧੋਣਾ ਭਾਜੀ, ਕੱਲਾ ਕੱਲਾ ਪੀਸ। ਆਹ ਭਾਜੀ ਲੱਗਣ ਲੱਗੀ ਹੁਣ ਸਮੁੰਦਰ ਦੇ ਵਿੱਚ ਡੁਬਕੀ, ਚੈੱਕ ਕਰੋ ਭਾਜੀ। ਜੇ ਕਿਸੇ ਵੀਰ ਭਰਾ ਦਾ ਅੰਗ ਪੈਰ ਟੁੱਟਾ ਵਾ ਤੇ ਪੁੰਨੂ ਕੋ ਆ ਜਾਓ, ਸ਼ਰਤ ਨਾਲ ਕਹਿੰਦਾ ਜੇ ਦਸਾਂ ਦਿਨਾਂ ਦੇ ਵਿੱਚ ਤੁਹਾਡਾ ਜੋੜ ਜੋੜ ਦਾਂਗੇ। ਭਾਜੀ ਪਿਓਰ ਸੂਪ ਪਿਆ ਇਹਦਾ, ਪਿਓਰ ਬਿਨਾਂ ਰੋਡ ਤੋਂ। ਇਹ ਵੀਰ ਜੀ ਵਿਸ਼ਵਾਸ ਤੇ ਦੁਕਾਨ ਚਲਾਈ ਦੀ ਆ ਤੇ ਵਿਸ਼ਵਾਸ ਤੇ ਚੱਲਦੀ ਰਹਿਣੀ। ਵੀਰ ਜੀ ਵਿਸ਼ਵਾਸ ਰੱਖ ਕੇ ਆਉਣਾ ਪੈਣਾ ਜੇ ਭਰਾ ਕੋ ਫਿਰ। ਬਿਲਕੁਲ ਭਾਜੀ, ਤੁਸੀਂ ਦਸ ਦਿਨ ਲਗਾਤਾਰ ਆਓਗੇ ਨਾ, ਸਾਡੇ ਭਰਾ ਜਿਹੜੇ ਵੀਡੀਓ ਵੇਖਣ ਦੇ ਨੇ ਭਾਜੀ, ਮੈਂ ਕਹਿੰਦਾ ਕਿ ਜੋੜ ਟੁੱਟਾ ਨਾ, ਹੱਡੀ ਟੁੱਟੀ ਹੈ ਨਾ, ਪੂਰੀ ਪ੍ਰੋਪਰ ਤਰੀਕੇ ਨਾਲ ਜੁੜ ਜੂਗੀ।
ਠੀਕ ਹੈ ਜੀ। ਓ ਵਾਹ ਬਈ ਵਾਹ,
ਪਿਓਰ ਸੂਪ ਪਿਆ, ਪਿਓਰ ਗਰੰਟੀ ਨਾਲ ਕਹਿੰਦਾ ਜੇ। ਆਹ ਭਾਜੀ ਹੁਣ ਤੁਹਾਨੂੰ ਅਸੀਂ ਦੇਸੀ ਤਰੀਕੇ ਨਾਲ ਬਣਾ ਕੇ ਦਿਖਾਉਂਦੇ ਆ ਕਿ ਖਰੋੜੇ ਕਿੱਦਾਂ ਤਿਆਰ ਹੁੰਦੇ ਆ। ਆਹ ਆ ਗਿਆ ਸਾਡਾ ਭਾਈ ਪੱਚੀ ਲੀਟਰ ਦਾ ਕੁੱਕਰ। ਆਹ ਭਾਈ ਚੱਲਿਆ ਇਹਦੇ ਵਿੱਚ ਨੱਬੇ ਡਿਗਰੀ ਪਾਣੀ ਬੋਇਲ ਕੀਤਾ ਹੋਇਆ, ਚੱਲਿਆ ਸਮੁੰਦਰ ਦੇ ਵਿੱਚ।
ਓ ਵਾਹ ਬਈ ਵਾਹ, ਇਹ ਭਾਜੀ ਵਾਕਿਆ ਸਮੁੰਦਰ ਆ।
ਹਾਂਜੀ ਭਾਜੀ ਬਿਲਕੁਲ ਸਮੁੰਦਰ ਆ, ਸਾਡੇ ਭਾ ਦਾ ਸਮੁੰਦਰ ਹੀ ਆ ਭਾਜੀ।
ਤੇ ਭਾਜੀ ਮੱਛੀਆਂ ਤੈਰਨੀਆਂ ਵਿੱਚ ਇਹਦੇ?
ਭਾਜੀ ਨਹੀਂ ਨਹੀਂ, ਮੱਸੀਆਂ ਨਹੀਂ ਤੈਰਨ ਗਿਆ, ਮੱਸੀਆਂ ਨਾਲ ਉੱਤੇ ਪਾਵਰ ਤੈਰੂਗੀ, ਖਰੋੜੇ ਤੈਰਨਗੇ ਵਿੱਚ।
ਅੱਛਾ, ਇਹ ਖਰੋੜੇ ਤੈਰਨਗੇ।
ਹਾਂਜੀ ਹਾਂਜੀ ਭਾਜੀ, ਸਿਆਲ ਦੀ ਖੁਰਾਕ, ਠੰਡ ਦੀ ਖੁਰਾਕ ਆ।
ਓਕੇ,
ਹਾਂ, ਸਾਰਾ ਸਿਆਲ ਰਜਾਈ ਲੈਣ ਦੀ ਲੋੜ ਨਹੀਂ ਪਊਗੀ ਜਿਹੜਾ ਇੱਕ ਵਾਰੀ ਖਰੋੜੇ ਖਾ ਜੂਗਾ।
ਵਾਹ ਬਈ ਵਾਹ।
ਆ ਚੱਲੇ ਸਮੁੰਦਰ ਦੇ ਵਿੱਚ, ਆ ਕਰ ਲੋ ਚੈੱਕ, ਲੱਗਣ ਲੱਗੀਆਂ ਡੁਬਕੀਆਂ,
ਲਓ ਜੀ ਲਵਾਤੀ ਤਾਜੀ। ਉਹ ਤੁਹਾਡਾ ਭਲਾ ਜੇ।
ਆ ਲੱਗਣ ਗੀਆਂ ਡੁਬਕੀਆਂ।
ਇਹ ਪੱਚੀ ਕਿਲੋ ਭਾਜੀ ਬਣ ਜਾਣਾ ਇੱਕ ਵਾਰੀ।
ਮੈਂ ਕਹਿਣਾ ਸਾਰੇ ਬਣਾ ਦੇਣੇ ਆ ਭਾਜੀ, ਇਹਦੇ ਵਿੱਚ ਟੈਨਸ਼ਨ ਨਾ ਲਓ, ਤੁਹਾਡੇ ਸਾਹਮਣੇ ਬਣਨੇ ਆ। ਆ ਭਾਈ ਚੈੱਕ ਕਰੋ, ਗਿਣਤੀ ਕਰੀ ਜਾ ਕਿੰਨੇ ਪੈਣੇ, ਗਿਣਤੀ ਨਹੀਂ ਹੋਣੀ ਪੁੰਨੂ ਦੀ ਦੁਕਾਨ ਤੇ ਆਣ ਕੇ, ਗਿਣਤੀ ਨਹੀਂ ਹੁੰਦੀ ਕਿੰਨੇ ਪੈਂਦੇ ਆ।
ਮਹਾਰਾਜ ਮੈਨੂੰ ਤਾਂ ਲੱਗਦਾ ਸੌ ਤੋਂ ਉੱਪਰ ਚਲ ਗਿਆ ਇਹ ਚ ਕਿ ਨਹੀਂ?
ਮੈਂ ਕਹਿਣਾ ਨੱਪ ਨੱਪ ਕੇ ਭਰ ਦੇਣੇ ਆ, ਅਸਲੀ ਸੂਪ ਪਿਉਣਾ, ਅਸਲੀ ਸੂਪ ਗਾਹਕਾਂ ਨੂੰ। ਆ ਭਾਈ ਚੱਲੀ ਲਸਣ ਦੀ ਪੇਸਟ, ਆ ਚੱਲੀ ਅਦਰਕ ਦੀ ਪੇਸਟ, ਆ ਚੱਲੀ ਗ੍ਰੀਨ ਚਿੱਲੀ।
ਓਕੇ,
ਪੁੰਨੂ ਲਾਲ ਮਿਰਚ ਨਹੀਂ ਜੇ ਯੂਜ਼ ਕਰਦਾ, ਹਰੀ ਮਿਰਚ ਯੂਜ਼ ਕਰਦਾ ਜੇ। ਇਹ ਆ ਗਿਆ ਸਾਡਾ ਨਮਕ, ਇਹ ਭਾਈ ਆ ਗਈ ਸਾਡੀ ਹਲਦੀ, ਜਿਨ੍ਹਾਂ ਦੇ ਵਿਆਹ ਹੋਣਗੇ ਜਲਦੀ। ਭਾਜੀ ਜਾਦੂ ਦਾ ਪਟਾਰਾ ਸਾਡਾ ਹੋਣ ਲੱਗਾ ਬੰਦ, ਹੁਣ ਇਹਨੂੰ ਵੱਜਣਗੇ ਧਰੁੱਲ ਧਰੁੱਲ ਸੀਟੀਆਂ, ਸੀਟੀਆਂ ਮਰਾਵਾਂਗੇ ਨਾ ਉਨੀ ਇਹਦੀ ਪਕਾਈ ਹੋਊਗੀ। ਭਾਜੀ ਜਿੰਨਾ ਚੱਕ ਇਹਨੂੰ ਵੱਜਣ ਲੱਗੀਆਂ ਨਾ ਸੀਟੀਆਂ, ਤੱਕ ਹੀ ਕਰਕੇ ਵਿਖਾਵਾਂਗੇ ਜਾਦੂ, ਪੂਰੀ ਵੀਡੀਓ ਵੇਖਿਓ।
ਜਾਦੂ ਭਾਜੀ, ਜਾਦੂ ਕਿਹੜਾ ਵਿਖਾਉਣ ਲੱਗੇ ਜੇ?
ਭਾਜੀ ਇਹ ਪੁੰਨੂ ਦੀ ਦੁਕਾਨ ਤੇ ਆਏ ਜੇ, ਬੜਾ ਕੁਝ ਹੁੰਦਾ ਇੱਥੇ। ਭਾਜੀ ਪੁੰਨੂ ਹੁਣ ਤੁਹਾਨੂੰ ਜਾਦੂ ਕਰਕੇ ਵਿਖਾਊਗਾ।
ਮਹਾਰਾਜ ਜਾਦੂ ਕਿਹੜਾ ਵਿਖਾਉਣ ਲੱਗੇ ਜੇ?
ਆਹ ਵੇਖੋ ਭਾਜੀ, ਨਿੰਬੂ ਹਵਾ ਚ ਉੱਡੂਗਾ, ਚੈੱਕ ਕਰੋ।
ਹਵਾ 'ਚ। ਉਹ ਤੁਹਾਡਾ ਭਲਾ ਜੇ।
ਆ ਗਿਆ ਪੁੰਨੂ ਤੇ ਆ ਗਿਆ ਪੁੰਨੂ, ਚੈੱਕ ਕਰੋ ਜਾਦੂ। ਐਵੇਂ ਹੀ ਦੂਰ ਦੂਰ ਤੱਕ ਚਰਚਾ ਹੁੰਦੀ ਤੇ ਗੱਲਾਂ ਹੀ ਹੁੰਦੀ ਆ।
ਓਏ ਹੋਏ,
ਆ ਗਿਆ ਪੁੰਨੂ ਤੇ ਆ ਗਿਆ ਪੁੰਨੂ।
ਆ ਗਈ ਭਾਈ ਸਾਡੀ ਪਿੱਤਲ ਦੀ ਕੜਾਈ।
ਓਕੇ।
ਭਾਈ ਸਾਡੀ ਜਿਹੜੀ ਚੀਜ਼ ਬਣੂਗੀ ਪਿੱਤਲ ਦੀ ਕੜਾਈ ਵਿੱਚ ਹੀ ਬਣੂਗੀ। ਆ ਗਿਆ ਸਾਡਾ ਘਿਓ, ਸਾਰਿਆਂ ਦਾ ਪਿਓ।
ਵਾਹ ਜੀ ਵਾਹ।
ਆ ਗਏ ਸਾਡੇ ਖੜੇ ਮਸਾਲੇ, ਇਹਨੂੰ ਅਸੀਂ ਹਲਕਾ ਜਿਹਾ ਰੋਸਟ ਕਰਾਂਗੇ।
ਓਕੇ। ਸਹੀ ਹੈ ਜੀ, ਸਹੀ ਆ,
ਆ ਗਈ ਸਾਡੀ ਅਦਰਕ ਲਸਣ ਦੀ ਪੇਸਟ।
ਸਹੀ ਹੈ ਜੀ। ਓਏ ਹੋਏ ਹੋਏ ਹੋਏ, ਇਹ ਭਾਜੀ ਤੇ ਕੱਢਦੇ ਜੇ ਚੰਗਿਆੜੇ ਇੱਕ ਵਾਰੀ ਮਹਾਰਾਜ।
ਨਿਕਲਦੀ ਹੈ ਕਿ ਨਹੀਂ ਅੱਗਾਂ? ਨਿਕਲ ਗਈਆਂ ਰਾਟਾਂ। ਪੁੰਨੂ ਤੁਹਾਨੂੰ ਅੱਗ ਕੱਢ ਕੇ ਵਿਖਾਊਗਾ।
ਹੋਰ ਸਹੀ ਆ ਵੀ, ਸਹੀ ਆ।
ਨਿਕਲਦੀ ਕਿ ਨਹੀਂ ਅੱਗ?
ਓਏ ਹੋਏ ਹੋਏ ਹੋਏ,
ਇਹ ਅੱਗ ਪੁੰਨੂ ਕੱਢਦਾ ਵਾ, ਐਵੇਂ ਦੂਰ ਦੂਰ ਤੱਕ ਅੱਗ ਲੱਗੀ। ਆ ਗਏ ਸਾਡੇ ਪਿਆਜ਼, ਆ ਗਈ ਸਾਡੀ ਗ੍ਰੀਨ ਚਿੱਲੀ, ਕਿਉਂ ਵੀ ਪੁੰਨੂ ਲਾਲ ਮਿਰਚ ਨਹੀਂ ਯੂਜ਼ ਕਰਦਾ। ਆ ਗਿਆ ਸਾਡਾ ਅਦਰਕ ਚੋਪ ਕੀਤਾ ਹੋਇਆ।
ਭਾਜੀ ਇੱਕ ਵਾਰੀ ਫੇਰ ਅੱਗ ਕੱਢ ਦੋਗੇ ਕਿ ਨਹੀਂ?
ਕਿਉਂ ਨਹੀਂ ਕੱਢਾਂਗੇ ਭਾਜੀ, ਜੇ ਭਰਾ ਨੇ ਕਹਿਤਾ ਕਿਉਂ ਨਹੀਂ ਅੱਗ ਕੱਢਾਂਗੇ। ਆ ਲੋ ਅੱਗ ਨਿਕਲ ਗਈ ਜੇ, ਆ ਲੋ ਭਾਜੀ ਅੱਗ ਨਿਕਲ ਗਈ ਜੇ।
ਉਹ ਤੁਹਾਡਾ ਭਲਾ ਜੇ। ਲਓ ਜੀ ਮਹਾਰਾਜ, ਆ ਗਿਆ ਪੁੰਨੂ ਮਹਾਰਾਜ।
ਆ ਗਿਆ ਪੁੰਨੂ ਤੇ ਆ ਗਿਆ ਪੁੰਨੂ। ਬੜੀ ਦੂਰ ਦੂਰ ਤੱਕ ਹੁਣ ਅੱਗ ਲੱਗਣੀ ਆ।
ਸਹੀ ਹੈ ਜੀ।
Maje Wale ਦੀ ਵੀਡੀਓ ਵੇਖ ਕੇ, ਖਰੋੜੇ ਵਾਲੇ ਬੱਕਰੇ ਦੇ ਖਰੋੜਿਆਂ ਵਾਲੀ।
ਓਏ ਹੋਏ ਹੋਏ ਓਏ ਹੋਏ।
ਆ ਗਿਆ ਸਾਡਾ ਨਮਕ, ਆ ਗਈ ਸਾਡੀ ਦੇਗੀ ਮਿਰਚ। ਕਹਿੰਦੇ ਦੇਗੀ ਮਿਰਚ ਦਾ ਤੜਕਾ ਅੰਗ ਅੰਗ ਫੜਕਾ। ਆ ਗਈ ਸਾਡੀ ਹਲਦੀ, ਜਿਨ੍ਹਾਂ ਦੇ ਵਿਆਹ ਹੋਣਗੇ ਜਲਦੀ। ਆ ਗਈ ਵਿੱਚ ਬੱਕਰੇ ਦੀ ਗ੍ਰੇਵੀ।
ਇਹ ਗ੍ਰੇਵੀ ਭਾਜੀ ਅਲੱਗ ਤੋਂ ਬਣਾ ਕੇ ਰੱਖਦੇ ਜੇ?
ਭਾਜੀ ਇਹ ਖਰੋੜਿਆਂ ਦੇ ਵਿੱਚ ਗ੍ਰੇਵੀ ਪੈਣੀ ਪੈਣੀ ਆ, ਇਹਦਾ ਟੇਸਟ ਤਾਂ ਹੀ ਆਉਣਾ ਵਾ।
ਓਕੇ,
ਇਹ ਮਟਨ ਦੀ ਗ੍ਰੇਵੀ ਪਾਈ ਦੀ ਤੜਕਾ ਲਾ ਕੇ ਇਹਦੇ ਵਿੱਚ
ਸਹੀ ਹੈ ਜੀ, ਸਹੀ ਆ। ਮਹਾਰਾਜ ਰੰਗ ਤਾਂ ਚੈੱਕ ਕਰੋ ਜੀ ਇੱਕ ਵਾਰੀ ਤੁਸੀਂ। ਲੰਮਾ
ਭਾਜੀ ਹੁਣ ਇਹਦੇ ਵਿੱਚ ਆਊਗਾ ਪਿਓਰ ਸੂਪ ਖਰੋੜਿਆਂ ਦਾ।
ਓਕੇ,
ਆਹ ਵੇਖੋ ਖਰੋੜੇ ਲਿਆਓ ਭਾਜੀ, ਲਾਗੇ ਲਾਗੇ ਕੈਮਰਾ।
ਲਓ ਜੀ ਲਓ।
ਭਾਜੀ ਐਡੇ ਐਡੇ ਵੱਡੇ ਸਾਈਜ਼ ਤੁਹਾਨੂੰ ਕਿਸੇ ਨੇ ਨਹੀਂ ਖਵਾਉਣੇ, ਇਹ ਮਿਲਨੇ ਬਸ ਪੁੰਨੂ ਚਿਕਨ ਵਾਲੇ ਕੋਲ।
ਓਕੇ, ਵਾਹ ਬਈ ਵਾਹ
ਆ ਪੈਣ ਲੱਗਾ ਖਰੋੜੇ ਸੂਪ ਵਿੱਚ
ਜੀ, ਇਹ ਪਿਓਰ ਸੂਪ ਆ।
ਭਾਜੀ, ਪਿਓਰ ਸੂਪ ਪਿਓਰ।
ਓਕੇ,
ਆਹ ਪਾਣੀ ਵਾਂਗੂ ਪਤਲਾ ਹੋਊਗਾ ਪਿਓਰ ਸੂਪ।
ਸਹੀ ਹੈ ਜੀ, ਸਹੀ ਆ।
ਫਰਿੱਜ ਵਿੱਚ ਰੱਖੋਗੇ ਦਹੀਂ ਵਾਂਗੂ ਜੰਮ ਜੂਗਾ।
ਓਕੇ
ਇਹ ਪਾਣੀ ਵਾਂਗੂ ਪਤਲਾ ਹੋਣਾ ਪਿਓਰ ਸੂਪ ਆ ਵਿੱਚ ਪੈਣ ਡਿਆ ਤੁਹਾਡੇ ਸਾਹਮਣੇ, ਤੇ ਏਦਾਂ ਪੈਂਦਾ ਰਹਿਣਾ ਵਾ, ਤਾਂ ਵੀਡੀਓ 'ਚ ਪੈਣ ਡਿਆ ਵਾ। ਆ ਚੱਲੇ ਭਾਈ ਸਾਡੇ ਖਰੋੜੇ ਵਿੱਚ ਐਡੇ ਐਡੇ ਵੱਡੇ ਸਾਈਜ਼, ਤੁਹਾਨੂੰ ਕੋਈ ਨਹੀਂ ਖਵਾਊਗਾ। ਆ ਆ ਗਿਆ ਵਿੱਚ ਹਰਾ ਧਨੀਆ, ਆ ਆ ਗਿਆ ਭਾਈ ਸਾਡਾ ਮੱਖਣ।
ਓਕੇ, ਇਹ ਭਾਜੀ ਮੱਖਣ ਵੀ ਆਉਣਾ ਵਿੱਚ ਜੀ?
ਭਾਜੀ ਬਿਲਕੁਲ ਮੱਖਣ ਪਾਵਾਂਗੇ ਫੇਰ ਟੇਸਟ ਆਊਗਾ।
ਵਾਹ ਬਈ ਵਾਹ, ਮੱਖਣ ਵੀ ਮਹਾਰਾਜ ਚੰਗਾ ਪਾਇਆ ਜੇ, ਕੋਈ ਕੰਜੂਸੀ ਨਹੀਂ ਜੇ।
ਭਾਈ ਕੋਈ ਕੰਜੂਸੀ ਨਹੀਂ, ਖਰੋੜਿਆਂ 'ਚ ਦਮ ਬਣਾਉਣਾ ਪੂਰਾ ਦਮ, ਪਤਾ ਲੱਗੇ ਖਰੋੜੇ ਬਣੇ ਜੀ। ਆਹ ਕਲੈਰਿਟੀ ਚੈੱਕ ਕਰੋ ਖਰੋੜਿਆਂ ਦੀ, ਪੂਰਾ ਭਾਜੀ ਜੋਸ ਪਾਤਾ ਹੈ ਗ੍ਰੇਵੀ ਦੇ ਵਿੱਚ।
ਵਾਹ ਬਈ ਵਾਹ, ਸਹੀ ਹੈ ਜੀ। ਮਹਾਰਾਜ ਗ੍ਰੇਵੀ ਪੂਰੀ ਐ ਸੰਘਣੀ ਹੋ ਗਈ ਜੇ ਹੈਂ।
ਮੈਂ ਭਾਜੀ ਪੂਰੀ ਟੇਸਟੀ ਬਣਾ ਕੇ ਦੇਣੀ ਹੈ ਗ੍ਰੇਵੀ, ਪਰ ਜਿਹੜਾ ਇੱਕ ਵਾਰੀ ਗਾਹਕ ਖਾਊਗਾ ਨਾ ਯਾਦ ਕਰੂਗਾ ਚੀਜ਼ ਖਾਧੀ। ਭਾਜੀ ਪਲੇਟ ਲਾ ਕੇ ਹੋ ਗਈ ਹੈ ਸਾਡੀ ਰੈਡੀ। ਭਾਜੀ ਲਾਗੇ ਲਿਆ ਹੁਣ ਚੈੱਕ ਕਰਾਈਏ।
ਵਾਹ ਬਈ ਵਾਹ,
ਆ ਚੈੱਕ ਕਰੋ ਖਰੋੜੇ ਸਾਈਜ਼ ਭਾਜੀ, ਆ ਚੈੱਕ ਕਰੋ ਖਰੋੜੇ ਸਾਈਜ਼।
ਸਾਈਜ਼ ਮਹਾਰਾਜ ਚੰਗੇ ਤਗੜੇ ਜੇ ਹੈਂ।
ਭਾਜੀ ਐਡੇ ਐਡੇ ਤਗੜੇ ਸਾਈਜ਼ ਕਿਸੇ ਨੇ ਨੀ ਤੁਹਾਨੂੰ ਖਵਾਉਣੇ, ਇਹ ਬਿਲਕੁਲ ਮਿਲਣੇ ਆ ਪੁੰਨੂ ਚਿਕਨ ਵਾਲੇ ਕੋਲ।
ਸਹੀ ਹੈ ਜੀ, ਸਹੀ ਆ। ਇਹ ਭਾਜੀ ਲੋਕੇਸ਼ਨ ਦੱਸੋ ਕਿਹੜੀ ਜਗ੍ਹਾ ਤੇ ਆਉਣਾ ਪਏਗਾ ਜੀ?
ਲੋਕੇਸ਼ਨ ਸਾਡੀ ਹੈਗੀ ਜੇ ਗਾਂਧੀ ਚੌਂਕ ਲਾਗੋਂ ਪੁਲ ਚੜ੍ਹਦਾ ਡੇਰਾ ਰੋਡ ਨੂੰ, ਉਹ ਪੁਲ ਦੇ ਥੱਲੇ ਟਾਂਗਿਆਂ ਵਾਲਾ ਅੱਡਾ, ਪੁੰਨੂ ਬੈਸਟ ਚਿਕਨ ਕੋਰਨਰ। ਭਾਈ ਸਾਡਾ ਫੋਨ ਨੰਬਰ ਹੈਗਾ ਅਠੱਤਰ ਇੱਕ ਇਕਤਾਲੀ ਅਠੱਤਰ ਚਾਰ ਅਠਾਨਵੇਂ। ਭਾਜੀ Maje Wale ਪੇਜ ਨੂੰ ਫੋਲੋ ਤੇ ਸ਼ੇਅਰ ਤੇ ਲਾਈਕ ਜਿਹੜਾ ਕਰਕੇ ਆਊਗਾ ਉਹਨੂੰ ਪੁੰਨੂ ਵੱਲੋਂ ਦਿੱਤਾ ਜਾਊਗਾ ਫੁੱਲ ਡਿਸਕਾਊਂਟ। ਤੁਹਾਡੇ ਭਰਾਵਾਂ ਸਿਰ ਤੇ ਪੁੰਨੂ ਉੱਡਾ ਫਿਰਦਾ ਜੇ। ਲਵ you ਭਰਾਵਾਂ ਨੂੰ।